ਜੋ ਸਾਡੇ ਪਿੰਡ ਦੇ ਵਿੱਚ ਧਨਾੜ ਆ ਕੁਛ ਕੁ, ਜੋ ਐਮਐਲਏ ਮੋਲਕ ਦੀ ਸ਼ਹਿ ਤੇ ਚੱਲਦੇ ਹੈਗੇ, ਤੇ ਉਹਨਾਂ ਵੱਲੋਂ ਸਾਡੇ ਤੇ ਦਰਖਾਸਤ ਦਿੱਤੀ ਗਈ ਹੈ ਵੀ ਇਹ ਸਰਕਾਰੀ ਜਗ੍ਹਾ ਦੇ ਵਿੱਚ ਨਜਾਇਜ਼ ਕਬਜ਼ਾ ਹੈਗਾ। ਸਾਡੇ ਪਿੰਡ ਦੇ ਵਿੱਚ ਸਰਕਾਰੀ ਜਗ੍ਹਾ ਅੱਸੀ ਨੱਬੇ ਕਿੱਲੇ ਪਈ ਹੈ ਤੇ ਜੋ ਇੱਥੋਂ ਦੇ ਮੈਂਬਰ ਪਹਿਲਾਂ ਲੰਬਰਦਾਰ ਹੁੰਦੇ ਸੀ, ਸਰਪੰਚ ਹੁੰਦੇ ਸੀਗੇ, ਉਹ ਵੀ ਸਰਕਾਰੀ ਜਗ੍ਹਾ ਦੇ ਵਿੱਚ ਮੈਂਬਰਾਂ ਸਰਪੰਚੀਆਂ ਕਰ ਗਏ। ਸਾਢੇ ਚਾਰ ਮਰਲੇ ਦੀ ਜਗ੍ਹਾ ਇਹਨਾਂ ਨੂੰ ਦਿਖ ਰਹੀ ਹੈ, ਤਾਂ ਕਰਕੇ ਇਹਨਾਂ ਨੂੰ ਇਹ ਗੱਲ ਹਜਮ ਨਹੀਂ ਹੋ ਰਹੀ ਵੀ ਜੋ ਗਰੀਬ ਪਰਿਵਾਰ ਦੇ ਵਿੱਚੋਂ ਸਰਪੰਚ ਬਣੀ ਹੈ ਧੀ ਐਮਐਲਏ ਮੋਲਕ ਨੂੰ ਤੇ ਜੋ ਸਾਡੇ ਪਿੰਡ ਧਨਾੜ ਆ, ਇਹਨਾਂ ਨੂੰ ਹਜਮ ਨਹੀਂ ਹੋ ਰਹੀਗੀ।
ਕਿਸੇ ਦੀ ਨਹੀਂ ਆਏਗੇ, ਇਹਨਾਂ ਦੀ ਕੱਲਿਆਂ ਦੀ ਆਂਦੇ ਹੈਗੇ। ਕੱਲਿਆਂ ਦੀ ਤਾਂ ਨਾ ਅਸੀਂ ਅੱਜ ਹੋਣ ਦਿੱਗੇ, ਨਾ ਸਵੇਰੇ ਹੋਣ ਦਿੱਗੇ, ਜਾਂ ਸਾਰੇ ਪਿੰਡ ਦੀ ਹੋਈ ਜਾਵੇ। ਬਾਰਾਂ ਕਿੱਲੇ ਆ ਦਾਣਾ ਮੰਡੀ ਦੇ, ਚਾਰ ਕਿੱਲੇ ਰਹਿ ਗਏ, ਆਸੇ ਪਾਸੇ ਵਾਲਿਆਂ ਨੇ ਸਾਰਿਆਂ ਨੇ ਰੋਕ ਲਈ। ਇਹ ਗੱਲ ਨਹੀਂ ਅਸੀਂ ਹੋਣ ਦੇਣੀ।
ਨਾ ਤਾਂ ਉਸ ਨੂੰ ਬੰਦੇ ਨੂੰ ਆਪ ਨੂੰ ਦਿਖ ਰਿਹਾ ਕਿ ਮੈਂ ਵੀ ਨਜਾਇਜ਼ ਕਬਜ਼ਾ ਕੀਤਾ, ਨਾ ਹੀ ਪ੍ਰਸ਼ਾਸਨ ਨੂੰ ਦਿਖ ਰਿਹਾ ਕਿ ਉਹਨੇ ਕੋਈ ਨਜਾਇਜ਼ ਕਬਜ਼ਾ ਕੀਤਾ ਹੋਇਆ, ਤੇ ਨਾ ਹੀ ਅਮੋਲਕ ਸਿੰਘ ਨੂੰ ਦਿਖ ਰਿਹਾ। ਤੇ ਤੁਸੀਂ ਇਹ ਦੇਖੋ ਕਿ ਜਿਹੜੇ ਇਹ ਢੰਡੋਰਾ ਪਿੱਟ ਰਹੇ ਆ ਕਿ ਅਸੀਂ ਨਜਾਇਜ਼ ਕਬਜ਼ਾ ਛਡਾਉਣਾ, ਕਿਸ ਤਰ੍ਹਾਂ ਨਜਾਇਜ਼ ਕਬਜ਼ੇ ਛਡਾਉਂਦੇ ਆ, ਆਮ ਲੋਕਾਂ ਤੋਂ ਨਜਾਇਜ਼ ਕਬਜ਼ਾ ਕਿਸ ਤਰ੍ਹਾਂ ਛਡਾਇਆ ਜਾਂਦਾ ਤੇ ਧਨਾਟਾਂ ਵਾਰੀ ਕਿਸ ਤਰ੍ਹਾਂ ਦੰਦਨਾਂ ਪੈਂਦੀਆਂ।
ਇਸ ਨਿਜ਼ਾਮ ਦੇ ਵਿੱਚ ਜੋ ਤਕੜਾ ਹੈਗਾ ਉਸ ਦਾ ਜਿਹੜਾ ਨਜਾਇਜ਼ ਵੀ ਜਾਇਜ਼ ਹੋ ਜਾਂਦਾ ਤੇ ਜਿਹੜਾ ਗਰੀਬ ਹੋਵੇ ਉਸ ਦਾ ਜਿਹੜਾ ਜਾਇਜ਼ ਵੀ ਨਜਾਇਜ਼ ਹੋ ਜਾਂਦਾ ਹੈਗਾ। ਆਪਾਂ ਦੇਖਦੇ ਆ ਪਿੰਡਾਂ ਦੇ ਵਿੱਚ ਜਦੋਂ ਵੀ ਕਿਤੇ ਗੇੜਾ ਮਾਰੀਏ ਤਾਂ ਵੱਡੇ ਪੱਧਰ ਦੇ ਉੱਤੇ ਜੋ ਸ਼ਾਮਲਾਟਾਂ ਪਈਆਂ ਹੈਗੀਆਂ ਉਹਨਾਂ ਦੇ ਉੱਤੇ ਕਬਜ਼ਾ ਜਿਹੜਾ ਉਹ ਤਗੜੇ ਧਨਾੜਾਂ ਦਾ ਹੁੰਦਾ, ਤੇ ਜੇ ਕਿਤੇ ਕਿਸੇ ਗਰੀਬ ਦੇ ਕੋਲੇ ਕੋਈ ਮਰਲਾ ਦੋ ਮਰਲੇ ਜਗ੍ਹਾ ਹੋਵੇ ਤਾਂ ਉਸ ਨੂੰ ਆ ਜਿਹੜਾ ਪੰਜਾਹ ਪੰਜਾਹ ਗਾਲਾਂ ਜਿਹੜੀਆਂ ਉਹ ਸੁਣਨ ਨੂੰ ਮਿਲਦੀਆਂ ਹੈਗੀਆਂ। ਪਰ ਨਾਲ ਹੀ ਤੁਹਾਨੂੰ ਦੱਸ ਦਈਏ ਪਿਛਲੇ ਸਮੇਂ ਤੋਂ ਆ ਜਿਹੜਾ ਉਹ ਪਿੰਡ ਚੰਦਭਾਨ ਆ ਜਿਹੜਾ ਜੋ ਕਿ ਜੈਤੋ ਹਲਕੇ ਦੇ ਵਿੱਚ ਪੈਂਦਾ ਹੈਗਾ, ਕਾਫੀ ਚਰਚਾ ਦੇ ਵਿੱਚ ਰਿਹਾ, ਕਿਉਂਕਿ ਇੱਥੋਂ ਦੇ ਮਜ਼ਦੂਰਾਂ ਦੇ ਨਾਲ ਆ ਜਿਹੜਾ ਉਹ ਕਾਫੀ ਜ਼ਿਆਦਾ ਧੱਕਾ ਹੋਇਆ ਸੀਗਾ ਇੱਥੇ, ਕਿਉਂਕਿ ਐਸਸੀ ਸਰਪੰਚ ਸੀਗਾ ਉਹ ਕੁਝ ਲੋਕਾਂ ਤੋਂ ਜਰਿਆ ਨਹੀਂ ਗਿਆਗਾ। ਇਸ ਵਜ੍ਹਾ ਕਰਕੇ ਇੱਥੇ ਕਾਫੀ ਸਾਰਾ ਬਖੇੜਾ ਜਿਹੜਾ ਦੇਖਣ ਨੂੰ ਮਿਲਿਆ। ਤੇ ਇਸ ਏਰੀਏ ਦਾ ਜਿਹੜਾ ਐਮਐਲਏ ਆ ਜਿਹੜਾ ਜਿਸ ਨੂੰ ਕੋਈ ਪੰਜਾਬ ਦੇ ਵਿੱਚ ਜਾਣਦਾ ਨਹੀਂ ਸੀਗਾ, ਚੰਦਭਾਨ ਦੀ ਵਜ੍ਹਾ ਕਰਕੇ ਉਹ ਵੀ ਕਾਫੀ ਹਾਈਲਾਈਟ ਹੋਇਆ। ਪਰ ਹਲੇ ਵੀ ਆ ਜਿਹੜਾ ਉਸ ਐਮਐਲਏ ਨੂੰ ਜਿਹੜਾ ਹਾਈਲਾਈਟ ਹੋਣ ਦਾ ਜਿਹੜਾ ਚਾਅ ਚੜਿਆ ਹੋਏਗਾ, ਇਸ ਕਰਕੇ ਆ ਜਿਹੜਾ ਹਰ ਤੀਜੇ ਦਿਨ ਕੋਈ ਨਾ ਕੋਈ ਘਟਨਾ ਜਿਹੜੀ ਜੈਤੋ ਦੇ ਵਿੱਚ ਘਟਦੀ ਰਹਿੰਦੀ ਹੈਗੀ ਆ। ਤੇ ਅੱਜ ਇਸ ਟਾਈਮ ਅਸੀਂ ਪਿੰਡ ਚੰਦਭਾਨ ਖੜੇ ਹੋਏ ਆ ਤੇ ਉਸੇ ਹੀ ਪਿੰਡ ਖੜੇ ਹੋਏ ਆ ਜਿੱਥੇ ਵੱਡਾ ਮਾਮਲਾ ਜਿਹੜਾ ਉਹ ਦੋ ਹਜ਼ਾਰ ਪੱਚੀ ਚੜ੍ਹਨ ਸਾਰ ਆ ਜਿਹੜਾ ਉਹ ਵਾਪਰਿਆ ਸੀਗਾ ਫਰਵਰੀ ਮਹੀਨੇ ਦੇ ਵਿੱਚ, ਤੇ ਉਸੇ ਹੀ ਸਰਪੰਚ ਦੇ ਬੂਹੇ ਦੇ ਅੱਗੇ ਖੜੇ ਹੋਏ ਆ ਜਿਨ੍ਹਾਂ ਦੇ ਨਾਲ ਇਹ ਘਟਨਾਵਾਂ ਘਟੀਆਂ ਸੀਗੀਆਂ। ਪਰ ਹੁਣ ਦੁਬਾਰਾ ਤੋਂ ਫੇਰ ਆ ਜਿਹੜਾ, ਕਿਉਂਕਿ ਇੱਥੇ ਚੰਦਭਾਨ ਜਬਰ ਵਿਰੋਧੀ ਐਕਸ਼ਨ ਕਮੇਟੀ ਬਣੀ ਸੀਗੀ ਤੇ ਅੱਜ ਦੁਬਾਰਾ ਤੋਂ ਫੇਰ ਆ ਜਿਹੜਾ ਉਹ ਕਮੇਟੀ ਇੱਥੇ ਆਈ ਹੈਗੀ ਆ ਤੇ ਨਾਲ ਹੀ ਆ ਜਿਹੜਾ ਪਿੰਡ ਦੇ ਕੁਝ ਮਜ਼ਦੂਰ ਘਰ ਆ ਜਿਹੜੇ ਇੱਥੇ ਮੌਜੂਦ ਹੈਗੇ ਆ। ਕੀ ਮਾਮਲਾ ਹੈਗਾ, ਕਿਉਂ ਇਹ ਇਕੱਠੇ ਹੋ ਰਹੇ ਹੈਗੇ ਆ, ਕਿਉਂ ਵਾਰੀ-ਵਾਰੀ ਰੌਲਾ ਪੈ ਰਿਹਾ ਹੈਗਾ? ਕਿਉਂਕਿ ਕੇਸ ਆ ਜਿਹੜਾ ਆਲਰੇਡੀ ਹਾਈ ਕੋਰਟ ਤੋਂ ਟਰਾਂਸਫਰ ਹੋ ਕੇ ਜਿਹੜਾ ਸੁਪਰੀਮ ਕੋਰਟ ਦੇ ਵਿੱਚ ਆ ਤੇ ਆਉਣ ਵਾਲੇ ਨਵੰਬਰ ਮਹੀਨੇ ਦੇ ਵਿੱਚ ਜਿਹੜਾ ਉਹ ਸ਼ਾਇਦ ਇਸ ਦੀ ਜਿਹੜੀ ਸੁਣਵਾਈ ਵੀ ਹੋਵੇ। ਪਰ ਫਿਲਹਾਲ ਆ ਜਿਹੜਾ ਇੱਥੇ ਇਕੱਠ ਹੋਇਆ ਹੈਗਾ, ਕੀ ਕਾਰਨ ਹੈਗਾ? ਸਾਡੇ ਨਾਲ ਇਸ ਪਿੰਡ ਦੇ ਮੌਜੂਦਾ ਸਰਪੰਚ ਮੌਜੂਦ ਨੇ ਅਮਨਦੀਪ ਕੌਰ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਅਮਨਦੀਪ ਵੀਰੇ, ਸਤਿ ਸ਼੍ਰੀ ਅਕਾਲ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਧੰਨਵਾਦ ਬਾਈ ਜੀ।
ਅੱਛਾ, ਕੀ ਕਾਰਨ ਹੈਗਾ ਅੱਜ ਸਾਰੇ ਇਕੱਠੇ ਹੋਏ ਹੋ, ਦੁਬਾਰਾ ਤੋਂ ਫੇਰ ਰੌਲਾ ਪੈ ਰਿਹਾ ਹੈਗਾ, ਜਦੋਂ ਆਲਰੇਡੀ ਕੇਸ ਆ ਜਿਹੜਾ ਤੁਹਾਡਾ ਕੋਰਟ ਦੇ ਵਿੱਚ ਲੱਗਿਆ ਹੈਗਾ, ਫੇਰ ਫੇਰ ਵਾਰੀ-ਵਾਰੀ ਐਕਸ਼ਨ ਕਮੇਟੀ ਇਕੱਠੀ ਹੋ ਰਹੀ ਆ?
ਪਹਿਲਾਂ ਤਾਂ ਵੀਰ ਜੀ ਮੈਂ ਤੁਹਾਡੇ ਧਿਆਨ 'ਚ ਲਿਆਦਾ, ਜੋ ਗਮਦੂਰ ਸਿੰਘ ਪੱਪੂ ਵਰਗੇ ਉਹਨਾਂ ਨੇ ਆਪਦੇ ਚਾਚੇ ਦੇ ਮੁੰਡੇ ਤੋਂ ਸਾਡੇ ਤੇ ਦਰਖਾਸਤ ਦਵਾਈ, ਜੋ ਐਮਐਲਏ ਦੀ ਸ਼ਹਿ ਤੇ ਸਿਆਸੀ ਸ਼ਹਿ ਚੱਲੀ ਜਾਂਦਾਗਾ। ਜੋ ਪੰਜ ਫਰਵਰੀ ਦੀ ਘਟਨਾ ਸੀਗੀ, ਉਸੇ ਦਿਨ ਤੋਂ ਲੈ ਕੇ ਇਹ ਸਿਆਸੀ ਦਬਾਅ ਅੱਜ ਤੱਕ ਚੱਲਦਾ ਆ ਰਿਹਾ ਗਾ। ਸਾਡੇ ਪਿੰਡ ਦੇ ਵਿੱਚ ਦੇਖਣ ਨੂੰ ਮਿਲਦਾ, ਤੁਹਾਨੂੰ ਵੀ ਪਤਾ ਗਾ ਵੀ ਐਮਐਲਏ, ਜਿਹੜੀ ਤੁਸੀਂ ਗੱਲ ਕਹੀ ਵੀ ਐਮਐਲਏ ਆਮ ਆਦਮੀ ਪਾਰਟੀ ਦਾ ਜੋ ਐਮਐਲਏ ਆ ਉਹ ਅਮੋਲਕ, ਊਂ ਤਾਂ ਉਹਨੂੰ ਕੋਈ ਜਾਣਦਾ ਨਹੀਂ ਸੀਗਾ, ਸਾਡੇ ਪਿੰਡ ਦਾ ਕਰਕੇ ਉਹ ਵਾਇਰਲ ਜ਼ਰੂਰ ਹੋ ਗਿਆ, ਪਰ ਵਾਇਰਲ ਜ਼ਰੂਰ ਹੋ ਗਿਆ। ਹੁਣ ਉਹ ਜੋ ਇਹਨਾਂ ਨੇ ਦਿੱਲੀ 'ਚ ਸਰਕਾਰ ਬਣੀ ਸੀ, ਪਹਿਲਾਂ ਮੈਂ ਤੁਹਾਨੂੰ ਇਹਦਾ ਜਵਾਬ ਦੇ ਦਾਂ, ਜੋ ਦਿੱਲੀ 'ਚ ਸਰਕਾਰ ਇਹਨਾਂ ਦੀ ਬਣ ਜਾਂਦੀ, ਜੋ ਇਹਨਾਂ ਨੇ ਪੰਜ ਫਰਵਰੀ ਨੂੰ ਸਾਡੇ ਪਿੰਡ ਦੇ ਵਿੱਚ ਘਟਨਾ ਵਾਪਰੀ ਇਹਦਾ ਕਰਕੇ ਨਹੀਂ ਬਣੀ। ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਇਹਨਾਂ ਦੀ ਸਰਕਾਰ ਨੂੰ ਸਾਡਾ ਪਿੰਡ ਜ਼ਰੂਰ ਢਾਹ ਲਾਊਗਾ, ਹੋਰ ਕੋਈ ਪਿੰਡ ਲਾਵੇ ਨਾ ਲਾਵੇ। ਤੇ ਇਸ ਕਰਕੇ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦੀ ਵੀਰ ਜੀ, ਜੋ ਸਾਡੇ ਪਿੰਡ ਦੇ ਵਿੱਚ ਧਨਾੜ ਆ ਕੁਛ ਕੁ, ਜੋ ਐਮਐਲਏ ਅਮੋਲਕ ਦੀ ਸ਼ਹਿ ਤੇ ਚੱਲਦੇ ਹੈਗੇ, ਤੇ ਉਹਨਾਂ ਵੱਲੋਂ ਸਾਡੇ ਤੇ ਦਰਖਾਸਤ ਦਿੱਤੀ ਗਈ ਹੈ ਵੀ ਇਹ ਸਰਕਾਰੀ ਜਗ੍ਹਾ ਦੇ ਵਿੱਚ ਨਜਾਇਜ਼ ਕਬਜ਼ਾ ਹੈਗਾ। ਸਾਡੇ ਪਿੰਡ ਦੇ ਵਿੱਚ ਸਰਕਾਰੀ ਜਗ੍ਹਾ ਅੱਸੀ ਨੱਬੇ ਕਿੱਲੇ ਪਈ ਹੈ ਤੇ ਜੋ ਇੱਥੋਂ ਦੇ ਮੈਂਬਰ ਪਹਿਲਾਂ ਲੰਬਰਦਾਰ ਹੁੰਦੇ ਸੀ, ਸਰਪੰਚ ਹੁੰਦੇ ਸੀਗੇ, ਉਹ ਵੀ ਸਰਕਾਰੀ ਜਗ੍ਹਾ ਦੇ ਵਿੱਚ ਮੈਂਬਰਾਂ ਸਰਪੰਚਾਂ ਕਰ ਗਏ। ਸਾਡੇ ਚਾਰ ਮਰਲੇ ਦੀ ਜਗ੍ਹਾ ਇਹਨਾਂ ਨੂੰ ਦਿਖ ਰਹੀ ਹੈ। ਸਾਡਾ ਤੁਸੀਂ ਵੇਖ ਸਕਦੇ ਆ ਵੀ ਸਾਡਾ ਕਿਸੇ ਇੱਕ ਪਾਸੇ ਨੁੱਕਰ ਤੇ ਘਰ ਨਹੀਂ ਸੀਗਾ ਵੀ ਇਹ ਸਰਕਾਰੀ ਜਗ੍ਹਾ ਦੇ ਵਿੱਚੋਂ ਵੀ ਜੋ ਆਸੇ-ਪਾਸੇ ਵੀ ਇਹ ਵੀ ਤਾਂ ਸਰਕਾਰੀ ਜਗ੍ਹਾ ਵੀ ਹੋਊਗੀ, ਵੀ ਤੁਹਾਨੂੰ ਇਕੱਲੇ ਘਰ ਦੀ ਸਰਕਾਰੀ ਜਗ੍ਹਾ ਇਹ ਕਿਵੇਂ ਲੱਗਦੀ ਹੈਗੀ। ਤੇ ਤਾਂ ਕਰਕੇ ਇਹਨਾਂ ਨੂੰ ਇਹ ਗੱਲ ਹਜਮ ਨਹੀਂ ਹੋ ਰਹੀ ਵੀ ਜੋ ਗਰੀਬ ਪਰਿਵਾਰ ਦੇ ਵਿੱਚੋਂ ਸਰਪੰਚ ਬਣੀ ਹੈ ਧੀ ਐਮਐਲਏ ਅਮੋਲਕ ਨੂੰ, ਤੇ ਜੋ ਸਾਡੇ ਪਿੰਡ ਦੇ ਧਨਾੜ ਆ ਇਹਨਾਂ ਨੂੰ ਹਜਮ ਨਹੀਂ ਹੋ ਰਹੀਗੀ। ਜੋ ਇਹਨਾਂ ਨੇ ਪਹਿਲਾਂ ਵੀ ਸਾਡੇ ਪਿੰਡ ਦੇ ਵਿੱਚ ਜੋ ਦੋ ਉਮੀਦਵਾਰ ਖੜੇ ਹੋਏ ਸੀਗੇ, ਉਦੋਂ ਪਹਿਲਾਂ ਵੀ ਇਹਨਾਂ ਨੇ ਚਾਰ ਪੰਜ ਪੰਜ ਉਮੀਦਵਾਰ ਸਾਡੇ ਤੋਂ ਇਲਾਵਾ ਸੀ ਜਿਹੜੇ ਉਹ ਆਮ ਆਦਮੀ ਪਾਰਟੀ ਦੇ ਖੜੇ ਹੋਏ ਸੀਗੇ, ਜੋ ਗਮਦੂਰ ਸਿੰਘ ਪੱਪੂ ਇਹਨਾਂ ਦੇ ਘਰੋਂ ਹੀ ਖਰਚਾ ਚੱਲਦਾ ਰਿਹਾ ਤੇ ਸਾਡੇ ਪਿੰਡ ਦੇ ਲੋਕਾਂ ਨੇ ਬਹੁਤ ਚੜ੍ਹ ਕੇ ਸਾਨੂੰ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਇਹਨਾਂ ਦਾ, ਇਹਨਾਂ ਨੇ ਵਿਚਾਰਿਆਂ ਨੇ ਬਹੁਤ ਸਾਡਾ ਸਾਥ ਦਿੱਤਾ, ਇਹਨਾਂ ਨੇ ਬਹੁਤ ਚੜ੍ਹ ਕੇ ਵੋਟਾਂ ਪਾਈਆਂ। ਜਦੋਂ ਹੁਣ ਵੀ ਸਾਡੇ ਪਿੰਡ ਦੇ ਵਿੱਚ ਅਮੋਲਕ ਆਉਂਦਾ, ਉਦੋਂ ਵੀ ਉਹਨੂੰ ਕੋਈ ਵੀ ਪਸੰਦ ਨਹੀਂ ਕਰਦਾ ਵੀ ਸਾਡੇ ਪਰਿਵਾਰ ਦੇ ਵਿੱਚ, ਗਰੀਬ ਪਰਿਵਾਰ ਦੇ ਵਿੱਚ ਸਰਪੰਚੀ ਇਹ ਵੀ ਤੁਹਾਨੂੰ ਹਜਮ ਨਹੀਂ ਹੋ ਰਹੀ ਵੀ ਜੋ ਸਾਡਾ ਹੱਕ ਸੀਗਾ, ਵੀ ਜੋ ਸਾਡੇ ਸੰਵਿਧਾਨ ਦੇ ਵਿੱਚ ਹੱਕ ਸੀਗਾ, ਅਸੀਂ ਸਰਪੰਚ ਬਣਨਾ ਸੀਗਾ, ਜੋ ਤੁਸੀਂ ਹੱਕ ਨੂੰ ਇਸ ਨੂੰ ਬਰਬਾਦ ਕਰਨ ਤੇ ਹੋਏ ਰਹੇ ਆਂਗੇ। ਜੋ ਤੁਹਾਡੇ ਜ਼ਿਮੀਂਦਾਰ ਭਾਈਚਾਰੇ ਦੇ ਅਸੀਂ ਕਹਿੰਦੇ ਵੀ ਆ, ਸਾਡੇ ਜ਼ਿਮੀਂਦਾਰ ਭਾਈਚਾਰਾ ਅੱਜ ਵੀ ਸਾਡਾ ਬਹੁਤ ਸਾਡੇ ਪਿੰਡ ਦੇ ਵਿੱਚੋਂ ਸਾਡਾ ਸਾਥ ਦਿੰਦਾ, ਜੋ ਚਾਰ ਪੰਜ ਘਰ ਆ ਇਹਨਾਂ ਤੋਂ ਹਜਮ ਨਹੀਂ ਹੋ ਰਹੀ ਸਰਪੰਚੀ।
ਜੀ। ਅੱਛਾ, ਇਹ ਦੱਸਿਓ ਕਿ ਅ, ਜਿਹੜੀ ਜਗ੍ਹਾ ਦੇ ਵਿੱਚ ਜਿਹੜੀ ਜਗ੍ਹਾ ਦੀ ਨਿਸ਼ਾਨਦੇਹੀ ਕਰਨ ਆ ਰਹੇ ਹੈਗੇ ਆ, ਉੱਥੇ ਕੋਈ ਮਕਾਨ ਵਗੈਰਾ ਪਾਏ ਹੈਗੇ ਆ ਤੁਹਾਡੇ? ਉੱਥੇ ਸਰਕਾਰੀ ਮੀਟਰ ਲੱਗਾ?
ਸਰਕਾਰੀ ਮੀਟਰ ਤਾਂ ਬਿਲਕੁਲ ਨਹੀਂ ਲੱਗਾ ਵੀਰ ਜੀ। ਮੀਟਰ ਤਾਂ ਇਹ ਮੇਰੇ ਦਾਦੇ ਪੜਦਾਦਿਆਂ ਦੀ ਜਗ੍ਹਾ ਹੈ ਇਹ। ਮੈਨੂੰ ਤਾਂ ਦਸ ਸਾਲ ਹੋ ਗਏ ਮੇਰੀ ਮੈਰਿਜ ਆਈ ਨੂੰ, ਤਾਂ ਪਹਿਲਾਂ ਮੈਨੂੰ ਪਤਾ ਨਹੀਂ ਸੀ ਕੋਈ ਵੀ ਕਿਵੇਂ ਜਗ੍ਹਾ ਹੈ ਇਹਨਾਂ ਦੀ, ਤੇ ਇਹ ਸਾਡੇ ਬਜ਼ੁਰਗ ਦੱਸਦੇ ਆ ਵੀ ਇਹ ਜਗ੍ਹਾ ਨੂੰ ਮੁੱਲ ਲਿਆ ਵਿਆ ਗਾ ਇਹਨਾਂ ਨੇ।
ਜੀ। ਅੱਛਾ ਮਾਤਾ, ਅ, ਹੋਰ ਵੀ ਕਿਸੇ ਦੀ ਅ, ਨਿਸ਼ਾਨਦੇਹੀ ਕਰਨ ਆਇਆ ਹੈਗਾ ਇੱਥੇ ਕੋਈ?
ਕਿਸੇ ਦੇ ਨਹੀਂ ਆਏਗੇ, ਇਹਨਾਂ ਦੀ ਕੱਲਿਆਂ ਦੀ ਆਂਦੇ ਹੈਗੇ।
ਹੂੰ
ਕੱਲਿਆਂ ਦੀ ਤਾਂ ਨਾ ਅਸੀਂ ਅੱਜ ਹੋਣ ਦਿੱਗੇ, ਨਾ ਸਵੇਰੇ ਹੋਣ ਦਿੱਗੇ, ਜਾਂ ਸਾਰੇ ਪਿੰਡ ਦੀ ਹੋਈ ਜਾਵੇ।
ਹੂੰ
ਬਾਰਾਂ ਕਿੱਲੇ ਦਾਣਾ ਮੰਡੀ ਦੇ, ਚਾਰ ਕਿੱਲੇ ਰਹਿ ਗਏ, ਆਸੇ ਪਾਸੇ ਵਾਲਿਆਂ ਨੇ ਸਾਰਿਆਂ ਨੇ ਰੋਕ ਲਈ।
ਹੂੰ
ਇਹ ਗੱਲ ਨਹੀਂ ਅਸੀਂ ਹੋਣ ਦੇਣੀ।
ਨਹੀਂ, ਤਗੜੇ ਲੋਕਾਂ ਕੋਲੇ ਵੀ ਸ- ਪੰਚਾਇਤੀ ਜ਼ਮੀਨ ਹੈਗੀ ਆ ਜਾਂ ਸ਼ਾਮਲਾਟ ਦੱਬੀ ਬੈਠੇ ਤੁਹਾਡੇ ਪਿੰਡ?
ਹਾਂਜੀ ਹਾਂਜੀ, ਅੱਸੀ ਕਿੱਲੇ ਆ, ਅੱਸੀ ਕਿੱਲੇ ਉਧਰ ਨਹੀਂ ਝਾਕ ਕਰਦੇ ਗੇ, ਇੱਧਰ ਢਾਈ ਕਿੱਲਿਆਂ ਕੰਨੀ ਆ ਵੇਖੀ ਜਾਂਦੇ ਹੈਗੇ, ਢਾਈ ਮਰ ਲਿਆ ਕੰਨੀ, ਢਾਈ ਮਰ ਲਿਆ ਕੰਨੀ।
ਹੂੰ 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 ਜੀ।
ਇਹੀ ਅਸੀਂ ਆਨੇ ਆ ਬਸ।
ਅਸ- ਅ, ਸਾਡੇ ਨਾਲ ਜੋ ਇਸ ਜਬਰ ਵਿਰੋਧੀ ਐਕਸ਼ਨ ਕਮੇਟੀ ਬਣੀ ਹੈਗੀ ਆ, ਉਸ ਦੇ ਆਗੂ ਵੀ ਮੌਜੂਦ ਨੇ ਨੌ ਨਿਹਾਲ ਸਿੰਘ। ਬਾਈ ਜੀ, ਥੋੜਾ ਜਿਹਾ ਬੀਬੀਆਂ ਤੋਂ ਮਾਮਲਾ ਜਿਹੜਾ ਉਹ ਦੱਸਣ ਦੇ ਵਿੱਚ ਕਈ ਵਾਰੀ ਉਹ ਹੋ ਜਾਂਦਾ ਹੈਗਾ ਵੀ ਝਿਜਕ ਹੋ ਜਾਂਦੀ ਹੈਗੀ ਆ, ਥੋੜਾ ਜਿਹਾ ਡਿਟੇਲ ਦੇ ਵਿੱਚ ਦੱਸਿਓ ਕਿ ਕੀ ਪੂਰੇ ਦਾ ਪੂਰਾ ਮਾਮਲਾ ਹੈਗਾ, ਨਿਸ਼ਾਨਦੇਹੀ ਕਿਵੇਂ ਕਰਨ ਆ ਰਹੇ ਹੈਗੇ ਆ, ਜਿਹੜੀ ਜਗ੍ਹਾ ਦੀ ਨਿਸ਼ਾਨਦੇਹੀ ਹੋ ਰਹੀ ਹੈਗੀ ਆ ਉੱਥੇ ਕੋਈ ਪਹਿਲਾਂ ਤੋਂ ਮੀਟਰ ਵਗੈਰਾ ਲੱਗਾ ਜਾਂ ਨਹੀਂ ਲੱਗਿਆ?
ਬਲਰਾਜ ਜੀ, ਅਸਲ ਦੇ ਵਿੱਚ ਗੱਲ ਇਹ ਹੈ ਕਿ ਅਮਨਦੀਪ ਕੌਰ ਜਿਹੜੀ ਚੰਦਭਾਨ ਦੀ ਸਰਪੰਚ ਆ, ਉਹਦੇ ਵਾਰ-ਵਾਰ ਘਰ ਦੀ ਨਿਸ਼ਾਨਦੇਹੀ ਕਰਨ ਵਾਸਤੇ ਫਰੀਦਕੋਟ ਦਾ ਪ੍ਰਸ਼ਾਸਨ, ਐਮਐਲਏ ਅਮੋਲਕ ਸਿੰਘ, ਉਹਨਾਂ ਦਾ ਅੱਡੀ ਚੋਟੀ ਵਾਲਾ ਜ਼ੋਰ ਲੱਗਾ ਹੋਇਆ। ਅੱਜ ਤੀਸਰੀ ਵਾਰ ਪ੍ਰਸ਼ਾਸਨ ਜਿਹੜਾ ਇੱਥੇ ਆਇਆ ਚੰਦਭਾਨ ਦੇ ਵਿੱਚ। ਦੋ ਵਾਰ ਪਹਿਲਾਂ ਲੋਕਾਂ ਨੇ ਇਕੱਠੇ ਹੋ ਕੇ ਮੋੜਿਆ ਪ੍ਰਸ਼ਾਸਨ ਨੂੰ, ਅੱਜ ਫੇਰ ਆਇਆ ਸੀ। ਅਸੀਂ ਵੀ ਐਕਸ਼ਨ ਕਮੇਟੀ ਵੱਲੋਂ ਇੱਥੇ ਪਹੁੰਚੇ, ਅੱਜ ਲੋਕਾਂ ਨੂੰ ਇਕੱਠੇ ਕੀਤਾ। ਅੱਜ ਅਸੀਂ ਵੀ ਤੈਅ ਕੀਤਾ ਹੋਇਆ ਸੀ ਐਕਸ਼ਨ ਕਮੇਟੀ ਵੱਲੋਂ ਕਿ ਅੱਜ ਇਹਨਾਂ ਨਾਲ ਜਿਸ ਤਰ੍ਹਾਂ ਦਾ ਰਵੱਈਆ ਪ੍ਰਸ਼ਾਸਨ ਦਾ ਹੋਊਗਾ, ਉਸੇ ਢੰਗ ਤਰੀਕੇ ਨਾਲ ਜਿਹੜਾ ਉਹ ਨਿਬੜਿਆ ਜਾਊਗਾ। ਅਮਨਦੀਪ ਕੌਰ ਨੂੰ ਵਾਰ-ਵਾਰ ਟਾਰਗੇਟ ਕਰਨ ਦਾ ਮਕਸਦ ਇਹ ਆ ਕਿ ਕੱਲਾ ਇਹ ਤਾਂ ਹੈ ਨਹੀਂ ਕਿ ਜਿਹੜੀ ਦੋ ਢਾਈ ਮਰਲੇ ਜਗ੍ਹਾ ਇਹੀ ਆ ਕਿ ਚੰਦਭਾਨ 'ਚ ਇਹੀ ਨਜਾਇਜ਼ ਕਬਜ਼ਾ। ਚੰਦਭਾਨ ਦੇ ਲੋਕਾਂ ਤੋਂ ਪਤਾ ਕੀਤਾ ਕਿ ਲਗਭਗ ਅੱਸੀ ਕਿੱਲਿਆਂ ਦੇ ਕਰੀਬ ਲੋਕਾਂ ਨੇ ਦੱਸਿਆ ਕਿ ਸਾਡੇ ਪਿੰਡ ਦੇ ਵਿੱਚ ਜਗ੍ਹਾ ਜਿਹਦੇ ਉੱਤੇ ਲੋਕਾਂ ਦੇ ਨਜਾਇਜ਼ ਕਬਜ਼ੇ ਹੋਏ ਨੇ। ਤੇ ਜਿਹੜਾ ਬੰਦਾ ਅਮਨਦੀਪ ਕੌਰ ਦੇ ਖਿਲਾਫ ਸ਼ਿਕਾਇਤ ਕਰਦਾ ਤੇ ਉਹਨੇ ਖੁਦ ਜਿਹੜੀ ਸੜਕ ਦੇ ਨਾਲੋਂ ਸਾਈਡ ਉਹ ਭੋਰਾ ਵੀ ਨਹੀਂ ਛੱਡੀ ਹੋਈ, ਸਾਰੀ ਜਗ੍ਹਾ ਵੱਢੀ ਹੋਈ ਆ, ਸਾਰਾ ਨਜਾਇਜ਼ ਕਬਜ਼ਾ ਕੀਤਾ ਹੋਇਆ। ਨਾ ਤਾਂ ਉਸ ਨੂੰ ਬੰਦੇ ਨੂੰ ਆਪ ਨੂੰ ਦਿਖ ਰਿਹਾ ਕਿ ਮੈਂ ਵੀ ਨਜਾਇਜ਼ ਕਬਜ਼ਾ ਕੀਤਾ, ਨਾ ਹੀ ਪ੍ਰਸ਼ਾਸਨ ਨੂੰ ਦਿਖ ਰਿਹਾ ਕਿ ਉਹਨੇ ਕੋਈ ਨਜਾਇਜ਼ ਕਬਜ਼ਾ ਕੀਤਾ ਹੋਇਆ, ਤੇ ਨਾ ਹੀ ਅਮੋਲਕ ਸਿੰਘ ਨੂੰ ਦਿਖ ਰਿਹਾ। ਤੇ ਤੁਸੀਂ ਇਹ ਦੇਖੋ ਕਿ ਜਿਹੜੇ ਇਹ ਢੰਡੋਰਾ ਪਿੱਟ ਰਹੇ ਆ ਕਿ ਅਸੀਂ ਨਜਾਇਜ਼ ਕਬਜ਼ਾ ਛਡਾਉਣਾ, ਕਿਸ ਤਰ੍ਹਾਂ ਨਜਾਇਜ਼ ਕਬਜ਼ੇ ਛਡਾਉਂਦੇ ਆ, ਆਮ ਲੋਕਾਂ ਤੋਂ ਨਜਾਇਜ਼ ਕਬਜ਼ਾ ਕਿਸ ਤਰ੍ਹਾਂ ਛਡਾਇਆ ਜਾਂਦਾ ਤੇ ਧਨਾਟਾਂ ਵਾਰੀ ਕਿਸ ਤਰ੍ਹਾਂ ਦੰਦਣਾ ਪੈਂਦੀਆਂ। ਜਿਹੜੀ ਚੰਦਭਾਨ ਦੇ ਵਿੱਚ ਸਭ ਤੋਂ ਪਹਿਲਾਂ ਲੜਾਈ ਸ਼ੁਰੂ ਹੁੰਦੀ ਆ, ਉਹ ਵੀ ਨਜਾਇਜ਼ ਕਬਜ਼ੇ ਤੋਂ ਹੀ ਸ਼ੁਰੂ ਹੋਈ ਸੀ, ਕਿਉਂਕਿ ਗਮਦੂਰ ਵਰਗਿਆਂ ਨੇ, ਜੈਜੀ ਵਰਗਿਆਂ ਨੇ ਜਿਹੜੀ ਆਪਦੇ ਬਾਹਰ ਅੱਗੋਂ ਦੀ ਲੰਘਦੀ ਖਾਲੀ, ਜਿਹਦੇ ਵਿੱਚ ਦੀ ਨਿਕਾਸੀ ਦਾ ਪਾਣੀ ਲੰਘਦਾ ਸੀ, ਉਹਦੇ ਤੇ ਨਜਾਇਜ਼ ਕਬਜ਼ਾ ਕਰਕੇ ਉਹਨੂੰ ਬੰਦ ਕਰਕੇ ਲੋਕ ਟਾਇਲ ਲਾ ਕੇ ਤੇ ਜਿਹੜੀ ਨਿਕਾਸੀ ਨਾਲੀ ਦਾ ਮੂੰਹ ਆ ਦੂਸਰੇ ਪਾਸੇ ਨੂੰ ਮੋੜਿਆ ਸੀ। ਉਸ ਨਜਾਇਜ਼ ਕਬਜ਼ੇ ਤੋਂ ਰੌਲਾ ਪਿਆ ਸੀ, ਜਿਹੜਾ ਨਜਾਇਜ਼ ਕਬਜ਼ਾ ਕਰਵਾਉਣ ਵਾਸਤੇ ਐਮਐਲਏ ਅਮੋਲਕ ਗਮਦੂਰ ਵਰਗਿਆਂ ਦੀ ਪਿੱਠ ਤੇ ਖੜਾ, ਫਰੀਦਕੋਟ ਦਾ ਸਾਰਾ ਪੁਲਿਸ ਪ੍ਰਸ਼ਾਸਨ ਉਹਦੀ ਪਿੱਠ ਤੇ ਖੜਾ, ਫਰੀਦਕੋਟ ਦਾ ਸਾਰਾ ਸਿਵਲ ਪ੍ਰਸ਼ਾਸਨ ਉਹਦੀ ਪਿੱਠ ਤੇ ਖੜਾ। ਉਹ ਨਹੀਂ ਲੱਗਾ ਉਹਨਾਂ ਨੂੰ ਕਿ ਨਜਾਇਜ਼ ਕਬਜ਼ਾ, ਕਿਉਂਕਿ ਉਹ ਧਨਾਢ ਸੀ, ਕਿਉਂਕਿ ਉਧਰੋਂ ਪੁਲਿਸ ਨੂੰ ਵੀ, ਸਿਵਲ ਪ੍ਰਸ਼ਾਸਨ ਨੂੰ ਵੀ ਤੇ ਐਮਐਲਏ ਨੂੰ ਵੀ ਮੋਟਾ ਚੜਾਵਾ ਚੜਿਆ ਹੋਇਆ ਸੀ। ਇਸ ਕਰਕੇ ਉਹਨਾਂ ਦੀਆਂ ਅੱਖਾਂ ਤੇ ਜਦੋਂ ਨੀਲੇ ਨੋਟ ਚੜ ਗਏ ਸੀ, ਉਹਨਾਂ ਨੂੰ ਕੁਝ ਨਹੀਂ ਸੀ ਦੀਦਾ ਕਿ ਉਧਰ ਨਜਾਇਜ਼ ਕਬਜ਼ਾ ਹੋਇਆ। ਸਿਰਫ ਤੋਂ ਸਿਰਫ ਅਮਨਦੀਪ ਦੇ ਕੌਰ ਦਾ ਘਰ ਹੀ ਉਹਨਾਂ ਨੂੰ ਨਜਾਇਜ਼ ਕਬਜ਼ਾ ਕਿਉਂ ਲੱਗ ਰਿਹਾ? ਜਿਹੜੀ ਗੁੰਡਾਗਰਦੀ ਉਹਨਾਂ ਨੇ ਉਸ ਵਕਤ ਕੀਤੀ ਸੀ ਜਦੋਂ ਉਹ ਖਾਲੀ ਵਾਲੀ ਜਗ੍ਹਾ ਨੱਪੀ ਸੀ, ਉਦੋਂ ਆਮ ਲੋਕਾਂ ਨੂੰ ਛੱਲੀਆਂ ਵਾਂਗ ਕੁੱਟਿਆ ਗਿਆ ਸੀ ਘਰਾਂ ਦੇ ਵਿੱਚ ਵੜ ਕੇ ਪੁਲਿਸ ਵੱਲੋਂ। ਜੈਜੀ ਗਮਦੂਰ ਹੋਰਾਂ ਨੇ ਆਪਦੇ ਗੁੰਡਿਆਂ ਸਮੇਤ ਲੋਕਾਂ ਤੇ ਗੋਲੀਆਂ ਚਲਾਈਆਂ ਸੀ, ਲੋਕਾਂ ਨੂੰ ਫੱਟੜ ਕੀਤਾ ਸੀ, ਲੋਕਾਂ ਦੇ ਘਰਾਂ ਦੇ ਵਿੱਚੋਂ ਭੰਨ ਤੋੜ ਕੀਤੀ ਸੀ, ਸਮਾਨ ਚੋਰੀ ਕੀਤਾ ਸੀ। ਉਸ ਵਕਤ ਪੁਲਿਸ ਨੇ ਜਿਹੜਾ ਬਹੁਤ ਸਾਰੇ ਲੋਕਾਂ ਨੂੰ ਚੱਕ ਕੇ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਸੀ। ਫਿਰ ਲੋਕ ਇਕੱਠੇ ਹੁੰਦੇ ਆ, ਇੱਥੇ ਜਥੇਬੰਦੀਆਂ ਪਹੁੰਚਦੀਆਂ, ਐਕਸ਼ਨ ਕਮੇਟੀ ਬਣਦੀ ਆ ਤੇ ਲੋਕਾਂ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਕਢਾਉਂਦੀ ਆ ਤੇ ਉਹਨਾਂ ਗੁੰਡਾਗਰਦੀ ਕਰਨ ਵਾਲੇ ਲੋਕਾਂ ਦੇ ਉੱਪਰ ਜਿਹੜੇ ਪਰਚੇ ਦਰਜ ਕਰਾਉਂਦੀ ਆ ਐਸਸੀ ਐਸਟੀ ਐਕਟ ਤਹਿਤ, ਤਿੰਨ ਸੌ ਸੱਤ ਦੇ ਆਰਮ ਐਕਟ ਤਹਿਤ। ਤੇ ਉਸ ਤੋਂ ਬਾਅਦ ਕੀ ਹੁੰਦਾ ਕਿ ਜਿਹੜੇ ਜਦੋਂ ਉਹਨਾਂ ਗੁੰਡਿਆਂ ਤੇ ਪਰਚਾ ਦਰਜ ਹੁੰਦਾ, ਫਿਰ ਉਹ ਸੈਸ਼ਨ ਕੋਰਟ ਦੇ ਵਿੱਚ, ਹਾਈ ਕੋਰਟ ਦੇ ਵਿੱਚ ਜ਼ਮਾਨਤਾਂ ਲੈ ਲੈਂਦੇ ਆ ਤੇ ਸੁਪਰੀਮ ਕੋਰਟ ਦੀ ਜਿਹੜੀ ਗਾਈਡਲਾਈਨ ਆ ਕਿ ਐਸਸੀ ਐਸਟੀ ਐਕਟ ਦੇ ਵਿੱਚ ਕਿਸੇ ਦੀ ਜ਼ਮਾਨਤ ਜਿਹੜੀ ਉਹ ਬਾਹਰ ਦੀ ਬਾਹਰ ਨਹੀਂ ਹੋਊਗੀ। ਤੇ ਹੁਣ ਜਦੋਂ ਮਸਲਾ ਸੁਪਰੀਮ ਕੋਰਟ ਦੇ ਵਿੱਚ ਪਹੁੰਚਿਆ ਹੋਇਆ, ਆਉਣ ਵਾਲੇ ਦਿਨਾਂ ਦੇ ਵਿੱਚ ਉਹਦੀ ਜਿਹੜੀ ਸੁਣਵਾਈ ਹੋਣ ਜਾ ਰਹੀ ਆ, ਤੇ ਸਾਨੂੰ ਵਿਸ਼ਵਾਸ ਆ ਕਿ ਇਹਨਾਂ ਗੁੰਡਿਆਂ ਦੀਆਂ ਜ਼ਮਾਨਤਾਂ ਜਿਹੜੀਆਂ ਉਹ ਰੱਦ ਹੋਣੀਆਂ ਤੇ ਇਹਨਾਂ ਗੁੰਡਿਆਂ ਨੂੰ ਵੀ ਪਤਾ ਕਿ ਸਾਡੀਆਂ ਜ਼ਮਾਨਤਾਂ ਹਾਈ ਕੋਰਟ 'ਚੋਂ ਰੱਦ ਹੋਣੀਆਂ ਤੇ ਉਹਨਾਂ ਨੂੰ ਹਰ ਰੋਜ਼ ਰਾਤ ਨੂੰ ਜਿਹੜਾ ਜੇਲ੍ਹ ਦਾ ਗੇਟ ਆ ਉਹ ਖੁੱਲ੍ਹਦਾ ਦਿਖਦਾ, ਉਹਨਾਂ ਨੂੰ ਲੱਗਦਾ ਕਿ ਜੇਲ੍ਹ ਸਾਨੂੰ ਜਾਣਾ ਪਊਗਾ, ਜਿਵੇਂ ਅਸੀਂ ਆਮ ਲੋਕਾਂ ਨੂੰ ਜੇਲ੍ਹਾਂ ਦੇ ਵਿੱਚ ਸਿੱਟਿਆ ਸੀ ਵੀ ਹੁਣ ਸਾਡੀ ਵੀ ਵਾਰੀ ਆਈ ਖੜੀ ਆ। ਇਸੇ ਕਰਕੇ ਉਹ ਦਬਾਅ ਬਣਾਉਣ ਵਾਸਤੇ ਕੱਲੀ ਅਮਨਦੀਪ ਦੇ ਘਰ ਨੂੰ ਹੀ ਜਿਹੜਾ ਉਹ ਟਾਰਗੇਟ ਕੀਤਾ ਜਾਂਦਾ, ਕੱਲਾ ਇਸੇ ਢਾਈ ਮਰਲੇ ਜਗ੍ਹਾ ਨੂੰ ਹੀ ਟਾਰਗੇਟ ਕੀਤਾ ਜਾਂਦਾ। ਤੇ ਜਦੋਂ ਪਿੰਡ 'ਚੋਂ ਪਤਾ ਕੀਤਾ ਇਹ ਵੀ ਤੇ ਪਤਾ ਲੱਗਿਆ ਕਿ ਇਹ ਜਿਹੜੀ ਜਗ੍ਹਾ ਇਹਦੇ ਨਾਲ ਕੁਝ ਜਗ੍ਹਾ ਹੋਰ ਸੀ, ਢਾਈ ਤਿੰਨ ਕਨਾਲਾਂ ਇਹ ਜਗ੍ਹਾ ਸੀਗੀ ਜਿਹਦੇ ਵਿੱਚ ਇਹ ਦੋ ਢਾਈ ਮਰਲੇ ਅਮਨਦੀਪ ਕੌਰ ਕੋਲੇ ਆ ਜਾਂ ਇਹਦੇ ਪਰਿਵਾਰ ਕੋਲੇ ਆ, ਇਹਦੇ ਸੱਸ ਸਹੁਰੇ ਦੇ ਕੋਲੇ ਸੀਗੀ। ਉਹ ਜਗ੍ਹਾ ਸਾਰੀ ਕਾਫੀ ਸਮਾਂ ਪਹਿਲਾਂ ਦੀ ਪੰਚਾਇਤ ਨੇ ਜਿਹੜੀ ਉਹ ਮੁੱਲ ਵੇਚੀ ਸੀ ਗਿਆਰਾਂ ਸੌ ਰੁਪਏ ਦੇ ਵਿੱਚ, ਤੇ ਉਹ ਜਗ੍ਹਾ ਵੇਚ ਕੇ ਉਹਨਾਂ ਨੇ ਇੱਕ ਧਰਮਸ਼ਾਲਾ ਜਿਹੜੀ ਬਣਾਈ ਸੀ ਪਿੰਡ ਦੇ ਵਿੱਚ ਬੱਸ ਸਟੈਂਡ ਦੇ ਕੋਲੇ, ਤੇ ਉਹਦੇ ਜਿਹੜੇ ਕਾਗਜ਼ ਆ ਉਹ ਵੀ ਜਿਹੜੇ ਇਹਨਾਂ ਦੇ ਅਮਨਦੀਪ ਕੌਰ ਦੇ ਜਿਹੜੇ ਪਤੀ ਆ ਉਹਦੇ ਚਾਚੇ ਤਾਇਆਂ ਦੇ ਕੋਲੇ ਹੈਗੇ ਆ, ਤੇ ਉਹ ਜਿਹੜਾ ਬੰਦਾ ਹੈਗਾ ਉਹ ਗਮਦੂਰ ਜੈਜੀ ਹੋਰਾਂ ਨੇ ਵਸ ਦੇ ਵਿੱਚ ਕੀਤਾ ਹੋਇਆ, ਜਿਹੜਾ ਉਹ ਕਾਗਜ਼ ਸਾਹਮਣੇ ਨਹੀਂ ਆਉਣ ਦਿੰਦਾ। ਜੇ ਉਹ ਕਾਗਜ਼ ਸਾਹਮਣੇ ਆ ਜਾਣ, ਸਾਰਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਜਿਹੜਾ ਉਹ ਸਾਫ਼ ਹੋ ਜਾਣਾ। ਤੇ ਹੁਣ ਸਿਰਫ ਤੋਂ ਸਿਰਫ ਜਿਹੜੀ ਆਮ ਆਦਮੀ ਪਾਰਟੀ ਦਾ ਜਿਹੜਾ ਐਮਐਲਏ ਅਮੋਲਕ ਸਿੰਘ ਆ ਉਹ ਗੁੰਡਾਗਰਦੀ ਕਰਨ ਲੱਗਾ ਹੋਇਆ ਚੰਦ ਭਾਨ ਦੇ ਵਿੱਚ। ਪਿਛਲੇ ਲੰਮੇ ਸਮੇਂ ਤੋਂ ਜਿਹੜੀ ਉਹ ਗੁੰਡਾਗਰਦੀ ਕਰਦੇ ਆ ਰਹੇ ਆ, ਖਾਸ ਕਰਕੇ ਚੰਦ ਭਾਨ ਦੇ ਵਿੱਚ ਜਿਹੜੀ ਇਹ ਕਿਰਤੀ ਲੋਕਾਂ ਦੇ ਵਿੱਚੋਂ, ਮਜ਼ਦੂਰ ਲੋਕਾਂ ਦੇ ਵਿੱਚੋਂ ਜਿਹੜੀ ਔਰਤ ਸਰਪੰਚ ਬਣੀ ਆ, ਉਹਨਾਂ ਦੀ ਜਿਹੜੀ ਔਰਤਾਂ ਪ੍ਰਤੀ ਘਟੀਆ ਮਾਨਸਿਕਤਾ ਉਹਨੂੰ ਦਰਸਾਉਂਦੀ ਆ ਆਮ ਆਦਮੀ ਪਾਰਟੀ ਦੀ, ਜਿਹੜਾ ਉਹ ਵਾਰ-ਵਾਰ ਇਹਨੂੰ ਜਿਹੜਾ ਸਸਪੈਂਡ ਕਰਾਉਣ ਦੀਆਂ ਕੋਸ਼ਿਸ਼ਾਂ ਦੇ ਵਿੱਚ ਲੱਗੇ ਹੋਏ। ਪਹਿਲਾਂ ਵੀ ਕਰਵਾਤਾ ਸੀ ਤੇ ਹਾਈ ਕੋਰਟ ਦੇ ਵਿੱਚੋਂ ਜਾ ਕੇ ਜਿਹੜੀ ਇਹਦੀ ਸਰਪੰਚੀ ਬਹਾਲ ਹੋਈ ਆ। ਹੁਣ ਜੇ ਫੇਰ ਅਮਨਦੀਪ ਕੌਰ ਨੇ ਆਪਦਾ ਕੰਮ ਚਲਾਇਆ ਤੇ ਫਿਰ ਤੋਂ ਉਹਨੂੰ ਇਸ ਜਗ੍ਹਾ ਦੇ ਰਾਹੀਂ ਟਾਰਗੇਟ ਕਰਕੇ ਸਰਪੰਚੀ ਤੋਂ ਲਾਹੁਣ ਦੀਆਂ ਜਿਹੜੀਆਂ ਕੋਝੀਆਂ ਸਾਜ਼ਿਸ਼ਾਂ ਉਹ ਲਗਾਤਾਰ ਰਚ ਰਹੇ ਆ। ਤੇ ਅੱਜ ਜਦੋਂ ਅਸੀਂ ਇੱਥੇ ਪਹੁੰਚੇ ਆ, ਪ੍ਰਸ਼ਾਸਨ ਸਾਡੇ ਆਉਂਦਿਆਂ ਨੂੰ ਜਿਹੜਾ ਪੰਜ ਚਾਰ ਗੱਡੀਆਂ ਲੈ ਕੇ ਇੱਥੇ ਪਹੁੰਚਿਆ ਹੋਇਆ ਸੀ। ਅਸੀਂ ਪਿੰਡ ਦੇ ਵਿੱਚ ਪਹੁੰਚੇ, ਗੁਰਦੁਆਰਾ ਸਾਹਿਬ ਦੇ ਵਿੱਚ ਜਦੋਂ ਅਨਾਉਂਸਮੈਂਟ ਕਰਾਈ ਤੇ ਚੱਡਿਆਂ ਦੇ ਵਿੱਚ ਪੂਛ ਲੈ ਕੇ ਪ੍ਰਸ਼ਾਸਨ ਇੱਥੋਂ ਭੱਜਿਆ, ਤੇ ਜੇ ਨਾ ਵੀ ਭੱਜਦਾ ਤੇ ਭਜਾਉਣਾ ਅਸੀਂ ਲਾਜ਼ਮੀ ਸੀਗਾ, ਕਿਉਂਕਿ ਅਸੀਂ ਅੱਜ ਤੈਅ ਕੀਤਾ ਹੋਇਆ ਸੀ ਕਿ ਜਿਸ ਤਰ੍ਹਾਂ ਪ੍ਰਸ਼ਾਸਨ ਦਾ ਰਵੱਈਆ ਹੋਇਆ ਉਸੇ ਤਰ੍ਹਾਂ ਦਾ ਮੂੰਹ ਤੋੜਵਾਂ ਜਵਾਬ ਪ੍ਰਸ਼ਾਸਨ ਨੂੰ ਦਿੱਤਾ ਜਾਊਗਾ। ਉਹਨਾਂ ਨੂੰ ਪੁੱਛਿਆ ਜਾਊਗਾ ਕਿ ਕੀ ਕੱਲਾ ਇਹੀ ਢਾਈ ਮਰਲੇ ਜਗ੍ਹਾ ਤੁਹਾਨੂੰ ਦਿਸਦੀ ਆ, ਆਸੇ-ਪਾਸੇ ਜਿਹੜਾ ਪਿੰਡ ਦੇ ਵਿੱਚ ਨਜਾਇਜ਼ ਕਬਜ਼ਾ ਹੋਇਆ ਉਹ ਕਿਉਂ ਨਜ਼ਰ ਨਹੀਂ ਆ ਰਿਹਾ, ਜਾਂ ਪੂਰੇ ਪੰਜਾਬ ਦੇ ਵਿੱਚ ਜਿਹੜੇ ਨਜਾਇਜ਼ ਕਬਜ਼ੇ ਹੋਏ ਆ ਉਹ ਪੰਜਾਬ ਸਰਕਾਰ ਨੂੰ ਕਿਉਂ ਨਜ਼ਰ ਨਹੀਂ ਆ ਰਹੇ? ਇੱਕ ਮਜ਼ਦੂਰ ਨੇ ਜੇ ਢਾਈ ਮਰਲੇ ਜਗ੍ਹਾ ਦੇ ਵਿੱਚ ਆਪਦੇ ਬੱਚੇ ਪਾਲ ਰਿਹਾ ਰਹਿ ਕੇ ਤੇ ਉਹੀ ਨਜ਼ਰ ਤੁਹਾਨੂੰ ਕਿਉਂ ਆ ਰਿਹਾ ਵਾਰ-ਵਾਰ ਵਾਰ-ਵਾਰ? ਫਰੀਦਕੋਟ ਦਾ ਪ੍ਰਸ਼ਾਸਨ ਤੇ ਫਰੀਦਕੋਟ ਜ਼ਿਲ੍ਹੇ ਦੀ ਪੁਲਿਸ ਸਾਰੀ ਇਕੱਠੀ ਹੋ ਕੇ ਢਾਣੀਆਂ ਬੰਨ ਬੰਨ ਕੇ ਇੱਥੇ ਜਿਹੜਾ ਚੰਦ ਭਾਨ ਦੇ ਵਿੱਚ ਆਉਂਦੀ ਆ, ਇਹ ਕਹਿ ਰਹੇ ਆ ਕਿ ਅਸੀਂ ਜਿਹੜਾ ਸਰਪੰਚ ਅਮਨਦੀਪ ਕੌਰ ਤੋਂ ਜਿਹੜਾ ਨਜਾਇਜ਼ ਕਬਜ਼ਾ ਛਡਵਾਉਣਾ। ਕਿ ਬਹੁਤ ਹਜ਼ਾਰਾਂ ਕਿੱਲਿਆਂ ਦੇ ਪਲਾਟ ਨੱਪੇ ਹੋਏ ਆ ਅਮਨਦੀਪ ਕੌਰ ਨੇ, ਸਿਰਫ ਢਾਈ ਕਿੱਲੇ ਢਾਈ ਮਰਲੇ ਜਗ੍ਹਾ ਜਿਹਦੇ ਪਿੱਛੇ ਫਰੀਦਕੋਟ ਦੇ ਪ੍ਰਸ਼ਾਸਨ ਦਾ, ਐਮਐਲਏ ਅਮੋਲਕ ਦਾ, ਜੈਜੀ ਗਮਦੂਰ ਵਰਗਿਆਂ ਦਾ, ਸਾਰਿਆਂ ਦਾ ਟਿੱਲ ਵਾਲਾ ਜ਼ੋਰ ਲੱਗਾ ਹੋਇਆ। ਅਸੀਂ ਦੱਸਣਾ ਚਾਹੁੰਦੇ ਪ੍ਰਸ਼ਾਸਨ ਨੂੰ ਕਿ ਪਹਿਲਾਂ ਵੀ ਤੁਸੀਂ ਇੱਥੇ ਗੁੰਡਾਗਰਦੀ ਕਰਕੇ ਦੇਖੀ ਆ, ਲੋਕ ਦਬੇ ਨਹੀਂ, ਲੋਕ ਇੱਥੋਂ ਦੇ ਸੰਘਰਸ਼ ਦੇ ਮੈਦਾਨ ਦੇ ਵਿੱਚ ਉਤਰੇ ਆ, ਤੇ ਜੇ ਹੁਣ ਵੀ ਕਿਸੇ ਤਰ੍ਹਾਂ ਦੀ ਹਰਕਤ ਕਰੋਗੇ ਤੇ ਫਿਰ ਤੋਂ ਜਿਹੜਾ ਵੱਡਾ ਵਿਰੋਧ ਸਹਿਣ ਦੇ ਲਈ ਫਰੀਦਕੋਟ ਦਾ ਪ੍ਰਸ਼ਾਸਨ, ਚਾਹੇ ਉਹ ਸਿਵਲ ਪ੍ਰਸ਼ਾਸਨ ਹੋਵੇ, ਚਾਹੇ ਪੁਲਿਸ ਪ੍ਰਸ਼ਾਸਨ ਹੋਵੇ, ਤੇ ਚਾਹੇ ਅਮੋਲਕ ਹੋਵੇ, ਤੇ ਚਾਹੇ ਜੈਜੀ ਗਮਦੂਰ ਵਰਗੇ ਰਹਿਣ ਹੋਣ, ਉਹ ਸਾਰੇ ਤਿਆਰ ਰਹਿਣ ਉਹ ਵਿਰੋਧ ਸਹਿਣ ਦੇ ਲਈ।